ਅੱਜ ਅਸੀਂ ਮੈਡੈਨ ਜੋਤਿਸ਼, ਜਿਹਨੂੰ ਅਸੀਂ ਮੈਦਨੀ ਜੋਤਿਸ਼ ਵੀ ਕਹਿੰਦੇ ਹਾਂ, ਉਸ ਦੀ ਗੱਲ ਕਰਨ ਜਾ ਰਹੇ ਹਾਂ। ਆਪਣੇ ਇੱਕ ਪੋਡਕਾਸਟ ਵਿੱਚ ਅਸੀਂ ਦੱਸਿਆ ਸੀ ਕਿ ਭਾਰਤ ਦੀ ਮੰਗਲ ਦੀ ਦਸ਼ਾ ਸਤੰਬਰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਰਹੀ ਹੈ। ਇਹ ਦਸ਼ਾ ਸੱਤ ਸਾਲ ਦੀ ਹੈ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਮੰਗਲ ਦੀ ਅੰਤਰਦਸ਼ਾ, ਫਿਰ ਰਾਹੂ ਦੀ ਤੇ ਫਿਰ ਬ੍ਰਹਸਪਤੀ ਦੀ ਆਏਗੀ। ਇਸ ਤਰ੍ਹਾਂ ਹੀ ਹੁੰਦਾ ਹੈ। ਇਹਨਾਂ ਦਸ਼ਾਵਾਂ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਘਟਨਾਵਾਂ, ਉਥਲ-ਪੁਥਲ ਹੁੰਦੀ ਰਹੇਗੀ। ਖਾਸ ਤੌਰ ਤੇ ਦੋ ਹਜ਼ਾਰ ਪੱਚੀ ਦਾ ਜੋ ਕੁਝ ਟਾਈਮ ਬਚਿਆ ਹੈ, ਦੋ ਹਜ਼ਾਰ ਛੱਬੀ, ਦੋ ਹਜ਼ਾਰ ਸਤਾਈ, ਇਹ ਸਾਲ ਕਾਫੀ ਭਾਰੀ ਰਹਿਣਗੇ, ਖੱਜਲ ਕਰਨ ਵਾਲੇ ਹੋਣਗੇ, ਤੰਗ ਪਰੇਸ਼ਾਨੀਆਂ ਦੇਣ ਵਾਲੇ ਹੋ ਸਕਦੇ ਹਨ। ਜੋ ਵੀ ਚੀਜ਼ਾਂ ਮੰਗਲ ਨਾਲ ਰਿਲੇਟਡ ਹਨ, ਮੰਗਲ ਦੇ ਕਾਰਕ ਤੱਤਵ ਹਨ, ਉਹਨਾਂ ਇੰਡਸਟਰੀ ਵਿੱਚ ਵੀ ਵਾਧਾ ਹੋ ਸਕਦਾ ਹੈ। ਜਿਸ ਤਰ੍ਹਾਂ ਸੋਨੇ ਵਿੱਚ ਉਛਾਲ ਅਸੀਂ ਦੇਖ ਹੀ ਰਹੇ ਹਾਂ, ਉਹ ਹੋਰ ਹੋ ਸਕਦਾ ਹੈ। ਡਿਫੈਂਸ ਨਾਲ ਰਿਲੇਟਡ ਜਿਹੜੀਆਂ ਇੰਡਸਟਰੀਜ਼ ਨੇ, ਉਹਨਾਂ ਦਾ ਕਾਫੀ ਉਹਨਾਂ ਵਿੱਚ ਇਨਕਰੀਜ਼ ਹੋ ਸਕਦਾ ਹੈ। ਡਿਫੈਂਸ ਨਾਲ ਰਿਲੇਟਡ ਉਹਨਾਂ ਦਾ ਸ਼ੇਅਰ ਮਾਰਕੀਟ ਵਿੱਚ ਕਾਫੀ ਉਛਾਲ ਦੇਖਿਆ ਜਾ ਸਕਦਾ ਹੈ। ਸੋਨੇ ਵਿੱਚ ਉਛਾਲ ਅਸੀਂ ਦੇਖ ਹੀ ਰਹੇ ਹਾਂ ਤੇ ਹੋਰ ਵੀ ਉਛਾਲ ਹੋ ਸਕਦਾ ਹੈ। ਤਾਂ ਹੋਰ ਵੀ ਜਿਹੜੀਆਂ ਮੰਗਲ ਨਾਲ ਰਿਲੇਟਡ ਜਿੰਨੇ ਵੀ ਉਹਦੇ ਕਾਰਕ ਤੱਤਵ ਹਨ, ਉਹਨਾਂ ਵਿੱਚ ਵਾਧਾ ਹੋਏਗਾ। ਅੱਗ ਨਾਲ ਰਿਲੇਟਡ ਸੰਬੰਧਿਤ ਘਟਨਾਵਾਂ ਹੋ ਸਕਦੀਆਂ ਹਨ। ਕਈ ਇੰਡਸਟਰੀਜ਼ ਵਿੱਚ ਤੋੜ ਫੋੜ ਜਾਂ ਅੱਗ ਲੱਗਣ ਦੀਆਂ ਘਟਨਾਵਾਂ ਵੀ ਹੋ ਸਕਦੀਆਂ ਹਨ। ਨਾਰਥ ਇੰਡੀਆ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਘਟਨਾਵਾਂ ਦੇਖਣ ਨੂੰ ਮਿਲਣਗੀਆਂ ਇਹਨਾਂ ਸਾਰੇ ਸਾਲਾਂ ਵਿੱਚ। ਤੇ ਜਿਨ੍ਹਾਂ ਦੇ ਬੱਚੇ ਖਾਸ ਤੌਰ ਤੇ ਬਾਹਰ ਪੜ੍ਹਨ ਗਏ ਹਨ, ਜੋ ਵੀ ਫੋਰਨ ਨਾਲ ਲਿੰਕ ਰੱਖਦੇ ਹਨ, ਉਹਨਾਂ ਲਈ ਵੀ ਕਾਫੀ ਭਾਰਾ ਸਮਾਂ ਹੋ ਸਕਦਾ ਹੈ। ਧਿਆਨ ਰੱਖਣ ਦੀ ਲੋੜ ਹੈ। ਜੇ ਬੱਚਿਆਂ ਦਾ ਕੋਰਸ ਜਾਂ ਪੜ੍ਹਾਈ ਜੋ ਕਰਨ ਗਏ ਸੀ ਉਹ ਖਤਮ ਹੋ ਗਿਆ ਹੈ, ਤਾਂ ਵਾਪਸ ਬੁਲਾ ਲੈਣਾ ਚੰਗਾ ਹੈ। ਇਸ ਤੋਂ ਇਲਾਵਾ ਜੋ ਬੱਚੇ ਬਾਹਰ ਜਾਣਾ ਚਾਹੁੰਦੇ ਹਨ, ਉਹ ਵੀ ਸੋਚ ਵਿਚਾਰ ਕਰਕੇ, ਸਭ ਚੈੱਕ ਕਰਕੇ ਬਾਹਰ ਜਾਣ, ਕਿਉਂਕਿ ਆਉਣ ਵਾਲਾ ਸਮਾਂ ਕੁਝ ਕੰਟਰੀਜ਼ ਵਿੱਚ ਤਾਂ ਬਹੁਤ ਸਾਰੀਆਂ ਘਟਨਾਵਾਂ ਹੋ ਸਕਦੀਆਂ ਹਨ, ਜਿਸ ਵਿੱਚ ਬੱਚਿਆਂ ਨਾਲ ਜਾਂ ਬਾਹਰ ਦੇ ਇੰਜ ਕਹੀਏ ਲੋਕਾਂ ਨਾਲ ਮਾਰ ਕੁਟਾਈ ਸੰਭਵ ਹੈ। ਉਹਨਾਂ ਦਾ ਵਾਪਸ ਆਣਾ ਵੀ ਤੈਅ ਹੋ ਸਕਦਾ ਹੈ, ਕਾਫੀ ਪੋਸਿਬਿਲਿਟੀ ਹੈ। ਤੇ ਉੱਥੇ ਉਹਨਾਂ ਤੇ ਕਾਫੀ ਤਰ੍ਹਾਂ ਦੇ ਕੇਸ ਵੀ ਰਜਿਸਟਰ ਹੋ ਸਕਦੇ ਹਨ। ਉਹ ਬੇਸ਼ੱਕ ਝੂਠੇ ਹੀ ਹੋਣ, ਉਹ ਨਸ਼ੇ ਨਾਲ ਵੀ ਲਿੰਕ ਰੱਖ ਸਕਦੇ ਹਨ, ਨਸ਼ਾ ਕਰ ਸਕਦੇ ਹਨ, ਜਾਂ ਇੰਜ ਵੀ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਨਸ਼ੇ ਨਾਲ ਜੋੜਿਆ ਜਾਵੇ, ਉਹਨਾਂ ਨੂੰ ਝੂਠਾ ਫਸਾਇਆ ਜਾਵੇ। ਕਹਿਣ ਦਾ ਮਤਲਬ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖਣ ਨੂੰ ਮਿਲਣਗੀਆਂ ਜਿਨ੍ਹਾਂ ਵਿੱਚ ਸਾਜ਼ਿਸ਼ ਸ਼ਾਮਿਲ ਹੈ। ਭਾਰਤ ਨੂੰ ਵੀ ਬਹੁਤ ਸਾਰੇ ਦੇਸ਼ ਜਿਨ੍ਹਾਂ ਨੂੰ ਭਾਰਤ ਆਪਣਾ ਦੋਸਤ ਸਮਝਦਾ ਹੈ, ਉਹ ਆਪਣਾ ਰੰਗ ਦਿਖਾਣਗੇ, ਉਹ ਭਾਰਤ ਦਾ ਸਾਥ ਨਹੀਂ ਦੇਣਗੇ।
ਤੇ ਪੋਲਿਟਿਕਸ ਕਰਨਗੇ, ਭਾਰਤ ਦੇ ਅਗੇਂਸਟ ਰਹਿਣਗੇ। ਤੇ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਜੋ ਬਾਹਰ ਦੇ ਦੇਸ਼ਾਂ ਨਾਲ ਸੰਬੰਧਿਤ ਹਨ, ਉਹ ਹੋ ਸਕਦੀਆਂ ਹਨ। ਸਤਰਕ ਰਹਿਣ ਦੀ ਲੋੜ ਹੈ। ਕਈ ਤਰ੍ਹਾਂ ਦੀਆਂ ਸਾਜ਼ਿਸ਼ਾਂ ਹੋ ਸਕਦੀਆਂ ਹਨ। ਇਸ ਤੋਂ ਇਲਾਵਾ ਜਿਸ ਤਰ੍ਹਾਂ ਅਸੀਂ ਦੇਖਿਆ ਨੇਪਾਲ ਵਿੱਚ ਕਈ ਤਰ੍ਹਾਂ ਦੇ ਦੰਗੇ ਹੋਏ, ਫਸਾਦ ਹੋਇਆ, ਤਾਂ ਉਹਨਾਂ ਦਾ ਜੋ ਹੈ ਮਤਲਬ ਦੇਸ਼ ਦਾ ਭਾਰਤ ਵਿੱਚ ਸ਼ਾਮਿਲ ਹੋਣਾ ਵੀ ਹੋ ਸਕਦਾ ਹੈ। ਤਾਂ ਕੁਝ ਪੋਜ਼ਿਟਿਵ ਚੀਜ਼ਾਂ ਵੀ ਹੋ ਸਕਦੀਆਂ ਹਨ, ਸਭ ਕੁਝ ਕਦੇ ਵੀ ਨੈਗੇਟਿਵ ਨਹੀਂ ਹੁੰਦਾ, ਬਟ ਇਸ ਟਾਈਮ ਨੂੰ ਦੇਖਦੇ ਹੋਏ ਆਪਣਾ ਬਚਾਅ ਜ਼ਰੂਰੀ ਹੈ। ਖਾਸ ਤੌਰ ਤੇ ਨਾਰਥ ਇੰਡੀਆ ਵਿੱਚ ਕਈ ਤਰ੍ਹਾਂ ਦੀਆਂ ਤੰਗੀਆਂ ਪਰੇਸ਼ਾਨੀਆਂ ਹੋਣਗੀਆਂ। ਸਾਨੂੰ ਕੋਈ ਵੀ ਫਿਊਚਰ ਜਾਣਨ ਦਾ ਮਕਸਦ ਇਹ ਹੈ ਕਿ ਅਸੀਂ ਸਤਰਕ ਰਹੀਏ, ਅਸੀਂ ਆਪਣੇ ਆਪ ਨੂੰ ਬਚਾ ਸਕੀਏ, ਨਾ ਕਿ ਸਿਰਫ ਇਹਨਾਂ ਵਿੱਚੋਂ ਨੈਗੇਟਿਵ ਚੀਜ਼ਾਂ ਨੂੰ ਲੱਭ ਕੇ ਆਪਣੇ ਆਪ ਨੂੰ ਪਰੇਸ਼ਾਨ ਕਰੀਏ ਜਾਂ ਇਸ ਤਰ੍ਹਾਂ ਦੇ ਕਮੈਂਟ ਕਰੀਏ ਤੇ ਕਹੀਏ ਕਿ ਅਸੀਂ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ। ਤਾਂ ਇਹ ਕੁਝ ਪ੍ਰੈਡਿਕਸ਼ਨਸ ਬਹੁਤ ਵਾਰ ਸੱਚ ਹੁੰਦੀਆਂ ਵੀ ਨੇ, ਹੋਈਆਂ ਵੀ ਨੇ ਤੇ ਕੁਝ ਸਾਨੂੰ ਨਜ਼ਰ ਵੀ ਨਹੀਂ ਆਉਂਦੀਆਂ। ਤਾਂ ਪਰ ਸਾਨੂੰ ਆਪਣਾ ਬਚਾਅ ਕਰਨਾ ਚਾਹੀਦਾ ਹੈ।